ਚਾਹ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਖਾਸ ਕਰਕੇ ਪੰਜਾਬੀ ਕਦੇ ਨਾ ਨਹੀਂ ਕਰਦੇ। ਘਰਾਂ ਤੋਂ ਬਾਹਰ ਤੁਸੀਂ ਰਸਤੇ ਵਿੱਚ ਕਈ ਛੋਟੇ ਵੱਡੇ ਟੀ ਸਟਾਲ ਦੇਖੇ ਹੋਣਗੇ, ਜਿੱਥੇ ਲੋਕ ਅਕਸਰ ਹੀ ਚਾਹ ਦੀ ਚੁਸਕੀ ਲੈਂਦੇ ਹੋਏ ਦਿਖਾਈ ਦੇਣਗੇ। ਅੱਜ ਤੁਹਾਨੂੰ ਦਿਖਾਵਾਂਗੇ ਹਿੰਦੁਸਤਾਨ ਦੀ ਪਹਿਲੀ ਚਾਹ ਦੀ ਦੁਕਾਨ। ਫਾਜ਼ਿਲਕਾ ਦੇ ਸਰਹੱਦੀ ਪਿੰਡ Asafwala ਵਿੱਚ ਇਹ ਦੁਕਾਨ ਸਥਿਤ ਹੈ ਅਤੇ ਇਸ ਦੁਕਾਨ ਤੋਂ ਮਹਿਜ਼ ਦੋ ਕਿਲੋਮੀਟਰ ਤੋਂ ਬਾਅਦ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ। ਇਹ ਚਾਹ ਦੀ ਦੁਕਾਨ ਸਾਲ ਉੱਨੀ ਸੌ ਚੁਰਾਸੀ ਤੋਂ ਵੀ ਪਹਿਲਾਂ ਦੀ ਚੱਲ ਰਹੀ ਹੈ। ਉਸ ਸਮੇਂ ਜੰਗ ਵੇਲੇ ਭਾਰਤੀ ਫੌਜ ਦੀ ਇੱਥੋਂ ਦੇ ਲੋਕਾਂ ਨੇ ਵੀ ਕਾਫੀ ਮਦਦ ਕੀਤੀ। ਇਸ ਦੁਕਾਨ ਨੂੰ ਹੁਣ ਤੀਜੀ ਪੀੜ੍ਹੀ ਚਲਾ ਰਹੀ ਹੈ, ਜਿਸ ਬਾਰੇ ਸੁਰੇਸ਼ ਸਿੰਘ, ਜੋ ਕਿ ਟੀ ਸਟਾਲ ਦਾ ਮਾਲਕ, ਉਸਦੇ ਭਰਾ ਰਾਜ ਸਿੰਘ ਨੇ ਕਾਫੀ ਕੁਝ ਸਾਂਝਾ ਕੀਤਾ।
ਇੱਥੋਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਕਿੰਨੀ ਕੁ ਦੂਰੀ ਤੇ ਹੈ?
ਵੱਧ ਤੋਂ ਵੱਧ ਇੱਕ ਦੋ ਕਿਲੋਮੀਟਰ ਵੱਧ ਤੋਂ ਵੱਧ ਬਣਦਾ ਹੈ।
ਇੱਕ ਜਾਂ ਦੋ ਕਿਲੋ, ਮਤਲਬ ਇਹ ਕੁਝ ਮਿੰਟਾਂ ਦਾ ਰਸਤਾ।
ਹਾਂ ਆ ਕੁਝ ਮਿੰਟਾਂ ਦਾ ਰਸਤਾ ਹੈ ਬਸ।
ਇਸ ਤੋਂ ਅਗਲਾ ਪਿੰਡ ਕਿਹੜਾ ਹੁੰਦਾ ਹੈ?
ਇਸ ਤੋਂ ਕੜੂਮੀ।
ਅੱਛਾ ਜੀ, ਉਸ ਤੋਂ ਅੱਗੇ ਬਾਰਡਰ ਸ਼ੁਰੂ ਹੋ ਜਾਂਦਾ ਹੈ।
ਹਾਂ, ਬਾਰਡਰ ਸ਼ੁਰੂ ਹੋ ਗਿਆ।
ਇਹ ਵੀ ਦੱਸਿਆ ਜਾਂਦਾ ਕਿ ਉੱਨੀ ਸੌ ਪੈਂਹਠ ਜਾਂ ਇਕਹੱਤਰ ਦੀ ਜੰਗ ਦੇ ਵੇਲੇ ਤੁਹਾਡੇ ਬਜ਼ੁਰਗਾਂ ਨੇ ਭਾਰਤੀ ਜਵਾਨਾਂ ਦੀ ਬੜੀ ਸਹਾਇਤਾ ਕੀਤੀ ਸੀ, ਪਰ ਫਿਰ ਵੀ ਇਹ ਪਿੰਡ ਨੂੰ ਕਹਿੰਦੇ ਨੇ ਘੇਰਾ ਪਾ ਲਿਆ ਸੀ ਪਾਕਿਸਤਾਨ ਦੇ ਵੱਲੋਂ।
ਹਾਂਜੀ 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 ਕੀਤਾ। ਹਾਂਜੀ ਹਾਂਜੀ ਘੇਰਾ ਪਾਇਆ ਸੀ। ਇਸ ਨਾਲ ਦੇ ਸਾਡੇ ਜਿਹੜਾ ਕੜੂਮੀ ਪਿੰਡ, ਉਹਦੇ ਚ ਪਿੰਡ ਵਿੱਚ ਐਂਟਰ ਵੀ ਹੋ ਗਏ ਸੀ, ਸਾਡੇ ਪਿੰਡ ਵਿੱਚ ਐਂਟਰ ਹੋ ਗਏ ਸੀ। ਫਿਰ ਆਪਣੇ ਬਜ਼ੁਰਗਾਂ ਨੇ ਕੋਈ ਹੈਲਪ ਕੀਤੀ ਸੀ, ਅੱਗੋਂ ਫੌਜੀਆਂ ਦੇ ਨਾਲ ਪੂਰਾ ਮੁਕਾਬਲਾ ਕੀਤਾ ਸੀ। ਨਹੀਂ ਨਹੀਂ ਅਸੀਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਇਸ ਪਿੰਡ ਵਿੱਚ ਰਹਿ ਕੇ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਇਸ।
ਹੋਏ ਪਿੰਡ ਦੇ ਲੋਕਾਂ ਦੇ
ਫਾਜ਼ਿਲਕਾ ਵਿਖੇ ਰਿਟਰੀਟ ਸੈਰੇਮਨੀ ਵੇਖਣ ਆਏ ਸੈਲਾਨੀ ਅਕਸਰ ਹੀ ਇੱਥੇ ਚਾਹ ਦੀ ਚੁਸਕੀ ਲੈਂਦੇ ਨੇ। ਭਾਰਤ ਦੀ ਪਹਿਲੀ ਚਾਹ ਦੀ ਦੁਕਾਨ ਨਾਲ ਸੈਲਫੀ ਵੀ ਲੈਂਦੇ ਨੇ। ਅਜਿਹਾ ਕਹਿਣਾ ਹੈ ਰਾਜ ਸਿੰਘ ਦਾ। ਉਹਨਾਂ ਦੱਸਿਆ ਕਿ ਉੱਨੀ ਸੌ ਬਹੱਤਰ ਦੀ ਜੰਗ ਹੋਵੇ ਜਾਂ ਕਾਰਗਿਲ ਦੀ ਜੰਗ ਹੋਵੇ, ਜਿਵੇਂ ਉਹਨਾਂ ਦੇ ਬਜ਼ੁਰਗ ਭਾਰਤੀ ਫੌਜ ਨਾਲ ਉਸ ਸਮੇਂ ਖੜ੍ਹੇ ਰਹੇ, ਉਂਝ ਹੀ ਹਾਲ ਹੀ ਵਿੱਚ ਭਾਰਤ ਪਾਕਿਸਤਾਨ ਵਿਚਾਲੇ ਚੱਲ ਰਹੀ ਜੰਗ ਦੌਰਾਨ ਭਾਰਤੀ ਫੌਜ ਲਈ ਉਹ ਵੀ ਤਿਆਰ ਬਰ ਤਿਆਰ ਰਹੇ। ਉਹਨਾਂ ਵੱਲੋਂ ਪਿੰਡ ਵੀ ਖਾਲੀ ਨਹੀਂ ਕੀਤੇ ਗਏ।
ਰੇਡ ਰੋਜ਼ ਹੀ ਚੱਲਦੀ ਆ।
ਹਾਂਜੀ ਹਾਂਜੀ ਰੋਜ਼ ਹੀ ਚੱਲਦੀ ਹੈ।
ਤਾਂ ਪਿਛਲੇ ਸਮੇਂ ਜਦੋਂ ਉੱਥੇ ਜੰਗ ਦਾ ਮਾਹੌਲ ਬਣਿਆ ਸੀ, ਉੱਥੋਂ ਕਿਵੇਂ ਤੇ ਸੁੰਨ ਪਸਰੀ ਹੋਈ ਸੀ ਇਲਾਕਾ, ਲੋਕ ਛੱਡ ਗਏ ਸੀ?
ਹਾਂਜੀ। ਨਹੀਂ ਨਹੀਂ ਐਵੇਂ ਹੀ ਐਵੇਂ ਹੀ ਇੱਧਰ ਲੱਗਾ ਸੀ, ਐਵੇਂ ਹੀ ਅਸੀਂ ਰੇਹੜੀਆਂ ਵੀ ਲੱਗੀਆਂ ਨੇ, ਐਵੇਂ ਹੀ ਸਾਰਾ ਕੰਮ ਕਾਰੋਬਾਰ ਚੱਲਦਾ ਰਿਹਾ। ਅੱਗੇ ਸਾਡੇ ਪੁਰਾਣੇ ਬਜ਼ੁਰਗ ਵੀ ਇੱਥੇ ਹੈਲਪ ਕਰਦੇ ਸੀ, ਮੰਨ ਲਓ ਫੌਜੀਆਂ ਨਾਲ ਹੈਲਪ ਵੀ ਕਰਦੇ ਸੀ, ਨਾਲ ਜਾਂਦੇ ਸੀ। ਸਾਡੇ ਦਾਦਾ ਪੜਦਾਦਾ ਵੀ ਜੰਗ ਦੇ ਵਿੱਚ ਹਿੱਸਾ ਲਿਆ ਸੀ ਤੇ ਤੇ ਸ਼ਹੀਦਾਂ ਦੀ ਸਮਾਧੀ ਬਣੀ ਵੀ ਆ ਇੱਥੇ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਸੀ, ਆਪਣੇ ਫੌਜੀਆਂ ਨੂੰ ਲੈ ਕੇ ਗਏ ਸੀ ਤੇ ਇੱਥੇ ਬਹੁਤ ਵਧੀਆ।
ਜਿਹੜੇ ਇਕਹੱਤਰ ਜਾਂ ਪੈਂਹਠ ਦੇ ਵਿੱਚ ਜੰਗ ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਦੇ Asafwala ਵਾਰ ਮੈਮੋਰੀਅਲ ਬਣਿਆ।
ਹਾਂ ਹਾਂ ਹਾਂਜੀ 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 ਉਹਨਾਂ ਦੇ ਇੱਥੇ ਹੈਗੇ ਆ ਜੀ।
ਹਾਂ, ਇੱਕ ਗੱਲ ਹੋਰ ਪੁੱਛਣੀ ਚਾਹਾਂਗੇ, ਇਹ ਦੁਕਾਨਾਂ ਜਦੋਂ ਤੁਸੀਂ ਖੋਲੀਆਂ ਸੀ, ਭਾਰਤੀ ਜਵਾਨਾਂ ਨੂੰ ਆਖਿਆ ਸੀ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਵੇ ਤਾਂ ਅਸੀਂ ਹਰ ਟਾਈਮ ਤੁਹਾਡੇ ਨਾਲ ਹਾਜ਼ਰ?
ਹਾਂਜੀ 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 ਉਹਨਾਂ ਨੇ ਆਖਿਆ ਸੀ, ਉਹਨਾਂ ਨਾਲ ਪੂਰੀ ਗੱਲਬਾਤ ਹੋਈ ਸੀ ਸਾਡੀ ਉਹਨਾਂ ਨਾਲ।
ਮਤਲਬ ਇਹ ਪਿੰਡ ਖਾਲੀ ਨਹੀਂ ਕੀਤਾ ਤੁਸੀਂ?
ਹਾਂ, ਪਿੰਡ ਨਹੀਂ ਖਾਲੀ ਕੀਤਾ ਸੀ।
ਚਾਹ ਦੀ ਦੁਕਾਨ ਦੇ ਨਾਲ ਪੈਂਚਰ ਦੀ ਦੁਕਾਨ ਹੈ, ਉਹ ਵੀ ਪੰਜਾਹ ਸਾਲ ਪੁਰਾਣੀ। ਉਸ ਦਾ ਮਾਲਿਕ ਹੈ ਗੁਰਨਾਮ ਸਿੰਘ, ਜਿਸ ਨੇ ਚਾਹ ਦੀ ਦੁਕਾਨ ਵੀ ਸ਼ੁਰੂ ਕੀਤੀ ਅਤੇ ਅੱਜ ਅੱਗੇ ਉਸਦੇ ਪੁੱਤਰ ਟੀ ਸਟਾਲ ਨੂੰ ਸੰਭਾਲ ਰਹੇ ਨੇ ਅਤੇ ਅਤੇ ਖੁਦ ਪੈਂਚਰ ਦੀ ਦੁਕਾਨ ਅਜੇ ਤੱਕ ਚਲਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਅਤੇ ਦਾਦਿਆਂ ਨੇ ਵੀ ਜੰਗਾਂ ਵੇਲੇ ਭਾਰਤੀ ਫੌਜ ਦਾ ਸਾਥ ਦਿੱਤਾ ਸੀ। ਉਹਨਾਂ ਸਮਿਆਂ ਵਿੱਚ ਕੋਈ ਅਨਾਉਂਸਮੈਂਟ ਨਹੀਂ ਹੁੰਦੀ ਸੀ, ਸਗੋਂ ਸਿੱਧਾ ਬੰਬ ਹੀ ਡਿੱਗਦਾ ਸੀ। ਅੱਖੀਂ ਦੇਖੇ ਹਾਲ ਉਹਨਾਂ ਨੇ ਈਟੀਵੀ ਭਾਰਤ ਨਾਲ ਸਾਂਝੇ ਕੀਤੇ।
ਥੋੜੇ ਘਣੇ ਰਹੇ ਸੀ, ਦੁੱਧ ਤੇ ਤੇ ਪਸ਼ੂ ਹੈ ਹੀ ਨਹੀਂ ਸੀ ਕੋਈ। ਲਿਆਂਦੇ ਸੀ ਤੇ ਬਜ਼ਾਰੂ ਆਦੇ ਵਾਸਤੇ ਚਾਹ ਪਾਣੀ ਵਾਸਤੇ ਲਿਆਂਦੇ ਸੀ, ਨਾਨੂੰ ਵੀ ਦੇ ਦਿੰਦੇ ਸੀ।
ਅੱਛਾ, ਮਤਲਬ ਫੌਜੀ ਜਵਾਨਾਂ ਦੀ ਜੰਗ ਦੇ ਵਿੱਚ ਤੁਹਾਡੇ ਪਿੰਡਾਂ ਦੇ ਲੋਕ ਜਿਹੜੇ ਨੌਜਵਾਨ ਨੇ ਉਦੋਂ ਸਹਾਇਤਾ ਕਰਦੇ ਰਹੇ ਆ।
ਆਹ ਕਰਦੇ ਰਹੇ।
ਤਾਂ ਇਸ ਟਾਈਮ ਜਦੋਂ ਜੰਗ ਦਾ ਮਾਹੌਲ ਬਣਿਆ ਸੀ, ਪਿੰਡ ਛੱਡਤਾ ਸੀ?
ਨਹੀਂ, ਬਾਕੀ ਅੱਗੇ ਵਾਲੇ ਪਿੰਡ ਦੋ ਤਿੰਨ ਚਲੇ ਗਏ ਸੀ, ਅਸੀਂ ਨਹੀਂ ਛੱਡਿਆ ਸੀ।
ਨਹੀਂ ਛੱਡਿਆ?
ਅੱਗੇ ਵੀ ਨਹੀਂ ਜਾ ਅ, ਗਤ ਇਹ ਦੋ ਹਜ਼ਾਰ ਇੱਕ ਵਿੱਚ ਮਾਹੌਲ ਬਣਿਆ ਸੀ, ਉਦੋਂ ਵੀ ਅਸੀਂ ਨਹੀਂ ਛੱਡਿਆ।
ਅਸੀਂ ਨਹੀਂ ਛੱਡਿਆ।
ਸਾਡੇ ਸਾਹਮਣੇ ਇੱਕ ਇੱਥੇ ਆਪਣੇ ਚਾਰ ਕਿਲੋਮੀਟਰ ਤੇ ਇੱਕ ਬੰਬ ਡਿੱਗਿਆ ਸੀ, ਗੱਡਾ ਲਾਇਆ ਜਾ ਰਿਹਾ ਸੀ, ਉਹਨੂੰ ਵੱਜਿਆ ਸੀ ਬੰਬ।
ਵੱਜਿਆ ਸੀ।
ਹਾਂਜੀ, ਪਾਰ ਦੇ ਪਿੰਡ ਹੈਗੇ ਨੇ ਮੁੰਬਈ ਜਾਂ ਆਪਣਾ ਨੂਰਨ ਹੈ ਦਾ ਜਾਂ ਬੱਕੂ ਸ਼ਾਹ, ਮੁਹੰਮਦ ਪੀਰਾ, ਕਾਦਰ ਬਖਸ਼, ਇਹਨਾਂ ਪਿੰਡਾਂ ਵਿੱਚ ਲੋਕ ਮੁਸਲਮਾਨ ਆ ਗਏ ਸੀ ਪਹਿਲੇ, ਜੰਗ ਗੋਲੀ ਬੰਬਾਰੀ ਚੱਲਣ ਤੋਂ ਪਹਿਲੇ ਆ ਗਏ ਸੀ।
ਠੀਕ। ਇਹ ਵੀ ਦੱਸਿਆ ਜਾਂਦਾ ਕਿ ਇੱਥੋਂ ਦੇ ਲੋਕ ਬੜੇ ਦਲੇਰ ਨੇ, ਉਹਨਾਂ ਨੇ ਭਾਰਤੀ ਜਵਾਨਾਂ ਦੀ ਸਹਾਇਤਾ ਕਰਕੇ ਜਿਹੜੇ ਪ- ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸੀ ਤੇ ਪਿੰਡ ਖਾਲੀ ਵੀ ਕਰਾਇਆ ਸੀ।
ਹਾਂਜੀ, ਤੇ ਜਦੋਂ ਚੁਰਾਸੀ ਵਿੱਚ ਮੈਂ ਫਿਰ ਦੁਬਾਰੇ ਕੰਮ ਚਾਲੂ ਕਰ ਦਿੱਤਾ।
ਅੱਛਾ, ਮਤਲਬ ਚੁਰਾਸੀ ਤੋਂ ਪਹਿਲਾਂ ਦਾ ਤੁਸੀਂ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ ਹੈ।
ਹਾਂਜੀ, ਸਾਡੇ ਦਿਲ ਵਿੱਚ ਇਹ ਬਿਲਕੁਲ ਨਹੀਂ ਹੈਗਾ ਸੀ ਵੀ ਅੱਗੇ ਤਾਂ ਜਾਣਾ ਹੀ ਨਹੀਂ, ਵੀ ਲੜਾਂਗੇ ਇੱਥੇ ਫੌਜੀਆਂ ਦੇ ਨਾਲ ਹੀ ਰਵਾਂਗੇ।
ਅੱਛਾ ਜੀ। ਵੀ ਦੇਸ਼ ਦੇ ਜਵਾਨਾਂ ਦੇ ਨਾਲ ਖੜੇ ਰਹੋਗੇ, ਭੱਜੋਗੇ ਨਹੀਂ।
ਹਾਂਜੀ ਹਾਂਜੀ, ਅਸੀਂ ਤਾਂ ਪੂਰੀ ਸਹਾਇਤਾ ਪਿਛਲੀ ਵਾਰੀ ਇਹ ਦੋ ਹਜ਼ਾਰ ਇੱਕ ਵਿੱਚ ਜਦੋਂ ਮਾਈਨਾਂ ਲੱਗੀਆਂ ਸੀ, ਅਸੀਂ ਫੌਜੀ ਨਾਲ ਪੂਰੀ ਮਦਦ ਕਰਦੇ, ਮੋਰਚੇ ਵੀ ਜ਼ਿਆਦਾ ਖਟਾਉਂਦੇ ਸੀ।
ਹਾਂਜੀ। ਅੱਛਾ, ਨਾਲ ਮੋਰਚੇ ਖਟਾਉਂਦੇ ਰਹੇ, ਪੂਰੀ ਹੈਲਪ ਕਰਦੇ ਰਹੇ।
ਹਾਂਜੀ ਹਾਂਜੀ, ਇੱਥੇ ਪੈਂਚਰ ਵੀ ਲਾਉਂਦੇ ਸੀ, ਜ਼ਿਆਦਾ ਮੋਰਚੇ ਵੀ ਖਟਾਉਂਦੇ ਸੀ ਜ਼ਿਆਦਾ।
ਅੱਛਾ ਅੱਛਾ, ਸਾਰਾ ਮਤਲਬ ਭਾਰਤੀ ਜਵਾਨਾਂ ਦੇ ਨਾਲ ਖੜੇ ਰਹੇ ਹੋ।
ਹਾਂਜੀ ਹਾਂਜੀ, ਅਜੇ ਤੋੜੀ ਸਾਡੀ ਉਮੀਦ ਹੈ ਜੀ ਵੀ ਫੌਜੀ ਜਦੋਂ ਆਉਂਦੇ ਅਸੀਂ ਨਾ ਨਹੀਂ ਕਰਦੇ, ਰਾਤੀ ਸਾਨੂੰ ਬੁਲਾਉਣਗੇ ਤੇ ਰਾਤੀ ਪੈਂਚਰ ਲਾ ਦੇ ਵੀ ਗਏ।
ਹਾਂਜੀ।
ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਸਰਹੱਦੀ ਪਿੰਡਾਂ ਵਿੱਚ, ਖਾਸ ਕਰਕੇ ਜੋ ਭਾਰਤ ਪਾਕਿਸਤਾਨ ਸਰਹੱਦ ਦੇ ਬਿਲਕੁਲ ਕੋਲ ਹੈ, ਉੱਥੇ ਸ਼ਾਮ ਵੇਲੇ ਸੰਨਾਟਾ ਪਸਰ ਜਾਂਦਾ ਹੈ, ਪਰ ਇਸ ਪਿੰਡ ਵਿੱਚ ਅਜਿਹਾ ਨਹੀਂ ਹੈ। ਇੱਥੇ ਰਿਟਰੀਟ ਸੈਰੇਮਨੀ ਤੋਂ ਬਾਅਦ ਸੈਲਾਨੀਆਂ ਦੀ ਰੌਣਕ ਲੱਗੀ ਰਹਿੰਦੀ ਹੈ। ਪਿੰਡ ਵਾਸੀ ਇੱਥੇ ਇਕੱਠੇ ਹੋ ਬੈਠਦੇ ਨੇ ਅਤੇ ਹਾਸਾ ਠੱਠਾ ਲਗਾਈ ਰੱਖਦੇ ਨੇ। ਫਾਜ਼ਿਲਕਾ ਤੋਂ ਸੁਖਵਿੰਦਰ ਥਿੰਦ ਦੀ ਰਿਪੋਰਟ, ਈਟੀਵੀ ਭਾਰਤ।